ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਨੀ, ਸੰਤੋ ਬੰਤੋ ਹੋਈਆਂ ਇਕੱਠੀਆਂ ਨੀ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ, ਗਿੱਧਾ ਪਾ ਰਹੀਆਂ ਨੀ, ਤੇ ਭਰਜਾਈਆਂ ਗਿੱਧਾ ਪਾ ਰਹੀਆਂ।
ਕੀ ਗਿੱਧਾ ਚੇਅਰ ਚੱਕ ਕੇ ਲੈ ਕੇ ਆਉਂਦਾ।
ਨੱਚ ਨੱਚ ਨੱਚਣਾ।
ਸਾਰੇ ਮਾਂ ਵਰਗੇ ਤੇਰੇ ਵਰਗਾ ਨਾ ਕੋਈ। ਨੱਚ।
ਨੱਚਣਾ।
ਬਰੋਟੇ ਦੇ ਨੱਚਦੇ ਜੀਜਾ ਸਾਲੀ ਹੇਠ ਬਰੋਟੇ ਦੇ। ਹਾਂਜੀ, ਕੁੜੀਆਂ ਤੇ ਬੋਲੋ।
ਹੱਸ ਲੋ ਨੀ ਕੁੜੀਓ, ਖੇਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਖੇਲੋ ਨੀ ਕੁੜੀਓ।
ਹਾਂ ਬਈ ਜਲੇ, ਹਾਂ ਬਈ ਜਲੇਖਾ, ਕਾਹਤੇ ਬੋਲੀ ਸੁਣਾਵੇਂਗੀ? ਹੈਂ, ਟੀਚਰਾਂ ਤੇ ਪਾ ਦੇ ਕੋਈ। ਆਉਂਦੀ ਨਹੀਂ?
ਜਿਹੜੀ ਵੀ ਆਉਂਦੀ ਆ ਪਾ ਦੇ।
ਜਿਹੜੀ ਤੈਨੂੰ ਆਉਂਦੀ ਹੈ, ਤੇਰੀ ਫੇਵਰੇਟ ਬੋਲੀ ਜਿਹੜੀ ਆ, ਉਹ ਸੁਣਾ ਦੇ।
ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਭਰਨੇ ਦੀ ਮੰਡੀ ਤੇ ਵੇਚ।
ਬਦੋਲੂ
ਮਾਲਕ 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 ਮੇਰਾ, ਮੈਂ ਮੈਂ ਬੇੜੇ ਦੀ ਮਾਲਕ, ਮੇਰਾ
ਸੋਹਣਾ ਨੱਚਦੀ।
ਤਾਪ ਜੀ ਤੇ ਫੁੱਫੜ ਕਿਸੇ ਦਾ ਚੋਰ, ਸਾਡੀ ਆਪ ਜੀ ਤੇ ਫੁੱਫੜ ਕਿਸੇ ਦਾ ਭੂਆ ਤਾਂ ਅਸੀਂ ਰੱਖ ਲਈ ਤੇ ਫੁੱਫੜ ਨੂੰ ਲੈ ਕੇ ਭੂਆ ਨੱਚਦੀ।
ਅੱਡੀਆਂ ਦੇ ਜ਼ੋਰ ਭੂਆ ਨੱਚ। ਚੱਲ ਭੂਆ, ਤੂੰ ਵੀ ਗਾਣਾ ਦੇ ਦੇ।
ਸਾਡੀ ਆਪ ਜੀ ਤੇ ਫੁੱਫੜ ਕਿਸੇ ਦਾ, ਭੂਆ ਸਾਡੀ ਆਪ ਜੀ ਤੇ
ਇੱਧਰ ਨੂੰ ਤਾਂ ਹੋ ਜਾ।
ਭੂਆ ਤਾਂ ਅਸੀਂ ਰੱਖ ਲਈ ਤੇ ਫੁੱਫੜ ਨੂੰ ਲੈ ਗਏ ਚੋਰ, ਭੂਆ ਨੱਚਦੀ।
ਨੀ ਫੁੱਫੜ ਨੂੰ ਲੈ ਗਿਆ ਚੋਰ। ਵਧੀਆ ਫੁੱਫੜ ਦਾ ਫਾਹਾ ਵੜਤਾ।
ਹਾਂ ਬਈ।
ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡੇ ਵੇ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ ਵੇ, ਤੈਨੂੰ ਮੋਗੇ ਦੀ ਮੰਡੀ ਤੇ ਵੇਚ ਮੁੰਡਿਆ।
ਹਾਂਜੀ, ਕਿਹ ਤੇ ਬੋਲੀ ਸੁਣਾਓ? ਚਰਖੇ ਤੇ ਆਉਂਦੀ ਆ ਕੋਈ? ਪਾਓ।
ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਨੂੰ
ਹਾਂਜੀ, ਸੁਣਾਓ ਚਰਖੇ ਤੇ ਬੋਲੀ।
ਚਰਖਾ ਮੇਰਾ ਰੰਗ ਰੰਗੀਲਾ, ਚਰਖਾ ਮੇਰਾ ਰੰਗ ਰੰਗੀਲਾ, ਵਿੱਚ ਸੋਨੇ ਦੀਆਂ ਮੇਖਾਂ, ਵਿੱਚ ਸੋਨੇ ਦੀਆਂ ਮੇਖਾਂ। ਮਾਂ ਮੇਰੀ ਦੀਆਂ ਯਾਦਾਂ ਆਵਣ ਜਾਂ ਚਰਖੇ ਵੱਲ ਵੇਖਾਂ। ਮਾਂ ਮੇਰੀ ਨੇ ਚਰਖਾ ਦਿੱਤਾ, ਪੀੜ੍ਹੀ ਲਿਆ ਦੇ ਤੂੰ। ਵੇ ਸਾਰਾ ਵੇ ਸਾਰਾ ਵੇ ਸਾਰਾ ਰਾਤ ਕੱਤਿਆ ਕਰੂ, ਕੱਤਿਆ ਕਰੂ ਤੇਰੀ ਨੂੰ। ਵੇ ਸਾਰਾ ਰਾਤ ਕੱਤਿਆ ਕਰੂ, ਕੱਤਿਆ ਕਰੂ ਤੇਰੀ ਨੂੰ। ਵੇ ਸਾਰਾ ਰਾਤ ਕੱਤਿਆ ਕਰੂ, ਕੱਤਿਆ ਕਰੂ ਤੇਰੀ ਨੂੰ, ਕੱਤਿਆ ਕਰੂ, ਕੱਤਿਆ ਕਰੂ ਤੇਰੀ ਨੂੰ।
ਅੱਗੇ ਆ ਜਾ, ਅੱਗੇ। ਹਾਂਜੀ ਹਾਂਜੀ।
ਸੋਹਣਿਆ ਆ ਗਿਆ ਨੀ ਕੁੜੀਓ, ਸੋਹਣਿਆ ਆ ਗਿਆ, ਬੂੰਦਾ ਬਾਂਦੀ ਬੂੰਦਾ ਬਾਂਦੀ ਪਾਉਣ ਆ ਗਿਆ ਨੀ ਅਮਲੀ, ਆ ਗਿਆ ਨੀ ਅਮਲੀ, ਨੀ ਅਮਲੀ ਸਾਰਾ ਸਾਲ ਨਹਾਤਾ ਉਹਨੂੰ ਨਹਾਉਣ ਆ ਗਿਆ ਨੀ ਸੰਭਲੀ, ਸਾਰਾ ਉਹਨੂੰ ਪਾਉਣ ਆ ਗਿਆ ਨੀ ਅਮਲੀ, ਸਾਰਾ ਸਾਲ ਨਹਾਤਾ ਉਹਨੂੰ।
ਮਤਲਬ
ਸਾਊ ਕੁੜੀ ਦਾ।
ਵੀਰ ਤੇ ਬੋਲੀ ਪਾਓ ਕੋਈ, ਮਾਂ ਤੇ ਪਾ ਦੋ। ਨਹੀਂ।
ਜੰਮਣ ਤੋਂ ਪਹਿਲਾਂ ਲੋਕੀ ਵਿਆਹੁਣ ਬਾਰੇ ਸੋਚਦੇ, ਜੰਮਣ ਤੋਂ ਪਹਿਲਾਂ ਲੋਕੀ ਵਿਆਹੁਣ ਬਾਰੇ ਸੋਚਦੇ, ਮੈਨੂੰ ਤਾਂ ਪੜ੍ਹਾਈ ਤੇ ਲਿਖਾਈ ਮਾਏ ਮੇਰੀਏ, ਦੁਨੀਆ ਦਾ ਚਾਈ ਚਾਈ ਮਾਏ ਮੇਰੀਏ, ਦੁਨੀਆ ਦਾ ਚਾਈ ਮਾਏ ਮੇਰੀਏ, ਦੁਨੀਆ ਦਾ ਚਾਈ ਚਾਈ ਮਾਏ ਮੇਰੀਏ।
ਹਾਂਜੀ, ਪੁੱਛੋ ਮੈਡਮ, ਥੋੜਾ ਪਿੱਛੇ ਬੇਬੀ।
ਕਾਹਦੇ ਤੇ ਬੋਲੀ ਪਾਵੇਂਗੀ ਪੁੱਤ? ਚਰਖੇ ਤੇ ਪਾ ਦੇਂਗੀ? ਪਾ।
ਚਰਖਾ ਮੇਰਾ ਰੰਗ ਰੰਗੀਲਾ, ਚਰਖਾ ਮੇਰਾ ਰੰਗ ਰੰਗੀਲਾ, ਵਿੱਚ ਸੋਨੇ ਦੀਆਂ ਮੇਖਾਂ, ਵਿੱਚ ਸੋਨੇ ਦੀਆਂ ਮੇਖਾਂ। ਮਾਂ ਮੇਰੀ ਦੀਆਂ ਯਾਦਾਂ ਆਵਣ ਜਾਂ ਚਰਖੇ ਵੱਲ ਵੇਖਾਂ। ਮਾਂ ਮੇਰੀ ਦੀਆਂ ਯਾਦਾਂ ਆਵਣ ਜਾਂ ਚਰਖੇ ਵੱਲ ਵੇਖਾਂ। ਮਾਂ ਮੇਰੀ ਨੇ ਚਰਖਾ ਦਿੱਤਾ, ਪੀੜ੍ਹੀ ਲਿਆ ਦੇ ਤੂੰ। ਵੇ ਸਾਰੀ ਰਾਤ, ਵੇ ਸਾਰੀ ਰਾਤ, ਵੇ ਸਾਰੀ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਨੂੰ, ਵੇ ਸਾਰੀ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਨੂੰ, ਵੇ ਸਾਰੀ ਰਾਤ ਕੱਤਿਆ ਕਰੂੰ।
ਆ ਜਾ, ਆ ਜਾ, ਅੱਗੇ ਆ ਜਾ, ਅੱਗੇ। ਕਰ ਗਿਆ ਪਹਿਲਾਂ। ਹਾਂਜੀ, ਕਾਹਤੇ ਬੋਲੀ ਸੁਣਾਓਗੇ? ਪੰਜਾਬਣ ਤੇ ਸੁਣਾ ਦੇ ਕੋਈ।
ਮੈਨੂੰ ਮਾਣ ਹੈ ਪੰਜਾਬਣ ਹੋਣ ਦਾ, ਜੇ ਮੈਂ ਦੋ ਪੈਰ ਘੱਟ ਤੁਰਦੀ ਪਰ ਤੁਰਦੀ ਮੜਕ ਦੇ ਨਾਲ। ਖੂਹਾਂ ਦਾ ਪਾਣੀ ਪੀਨੀ ਆਂ ਮੈਂ ਤਾਰ ਕੇ, ਕੱਚਿਆਂ ਖੂਹਾਂ ਦਾ ਪਾਣੀ ਪੀਨੀ ਆਂ ਤਾਰ ਕੇ। ਮੈਂ ਪੰਜਾਬਣ ਜੱਟੀ ਬੋਲ ਬੱਲੇ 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 ਬੱਲੇ, ਮੈਂ ਪੰਜਾਬਣ ਜੱਟੀ ਬੋਲੀ ਪਾਵਾਂ ਲਲਕਾਰ ਕੇ। ਮੈਂ ਪੰਜਾਬਣ ਜੱਟੀ।
ਹਾਂਜੀ, ਕਾਹਤੇ ਬੋਲੀ ਸੁਣਾਓਗੇ? ਮੀਂਹ ਤੇ ਬੋਲੋ ਜੀ, ਮੀਂਹ।
ਮਾਛੀਵਾੜੇ ਮਾਛੀਵਾੜੇ ਮੀਂਹ ਪੈਂਦਾ, ਮੇਰਾ ਭੱਜਿਆ ਲਹਿੰਗੀ ਦਾ ਲਹਿੰਗਾ।
ਮਾਛੀਵਾੜੇ ਮਾਛੀਵਾੜੇ ਮੀਂਹ ਪੈਂਦਾ, ਮੇਰਾ ਭਿੱਜ ਗਿਆ ਬਰੀ ਦਾ ਲਹਿੰਗਾ। ਮੁੰਡਾ ਰੋਵੇ ਮੁੰਡਾ ਰੋਵੇ ਅੰਬੀਆਂ ਨੂੰ, ਨਾ ਆਵੇ।
ਕਿਤੇ ਬਾਗ ਨਜ਼ਰ ਮੁੰਡਾ ਰੋਵੇ ਮੁੰਡਾ ਰੋਵੇ ਅੰਬੀਆਂ ਨੂੰ, ਕਿਤੇ ਬਾਗ ਨਜ਼ਰ ਨਾ ਆਵੇ। ਚੁੱਪ ਕਰ ਚੁੱਪ ਕਰ ਵੇ ਮੁੰਡਿਆ, ਤੇਰੇ ਮਾਮਿਆਂ ਦੇ ਬਾਗ ਬਥੇਰੇ। ਚੁੱਪ ਕਰ ਚੁੱਪ ਕਰ ਵੇ ਮੁੰਡਿਆ, ਤੇਰੇ ਮਾਮਿਆਂ ਦੇ ਬਾਗ ਬਥੇਰੇ। ਚੁੱਪ ਕਰ ਚੁੱਪ ਕਰ ਵੇ ਮੁੰਡਿਆ, ਤੇਰੇ ਮਾਮਿਆਂ ਦੇ ਬਾਗ ਬਥੇਰੇ।
ਪਹਿਲਾਂ ਹੀ ਹੱਸ ਲਓ ਪਵਨ ਤੇ।
ਦੱਸੋ ਮੈਡਮ, ਮੈਡਮ ਤੁਸੀਂ ਦੱਸੋ ਭਾਈ, ਕਾਹਤੇ ਪਵਾਉਣੀ ਬੋਲੀ ਤੇ?
ਘਰ ਵਾਲੇ ਤੇ ਪਾ ਦੇ। ਜਿਹੜੀ ਤੈਨੂੰ ਚੰਗੀ ਲੱਗਦੀ। ਆਹੋ, ਫਿਰ ਮਾਈਏ ਤੇ ਪਾ ਦੇ, ਮਾਈਏ ਤੇ।
ਚੱਲ ਵੀ ਮਾਹੀਏ ਤੇ ਬੋਲੀ ਪਾ।
ਮੈਨੂੰ ਆਏ ਤਾਂ ਪਤਾ ਲੱਗਣ ਲੱਗਿਆ ਬਾਬਾ ਨੂੰ ਵਿਆਹ ਹੋ ਕੇ ਕਹੀ ਜੀ ਲੱਗੂਗੀ।
ਪਵਨ।
ਟਿੱਕਾ ਨੀ ਉਹ ਸਜਦਾ, ਬਿੰਦੀ ਨੀ ਉਹ ਸਜਦੀ। ਟਿੱਕਾ ਨੀ ਉਹ ਸਜਦਾ, ਬਿੰਦੀ ਨੀ ਉਹ ਸਜਦੀ। ਸਜਦੀ ਬਲੈਕ ਵਾਲੀ ਸਾੜੀ ਨੀ ਆਪ ਪਿੰਡਾ ਬੰਦ ਬੋਤਲਾਂ। ਤੇਰੀ ਕੰਗਰੀ ਦੀ ਕਿਸਮਤ ਮਾੜੀ ਨੀ ਆਪ ਪਿੰਡਾ ਬੰਦ ਬੋਤਲਾਂ।
ਹਾਂ ਬਈ, ਕਾਹਦੇ ਤੇ ਬੋਲੀ ਸੁਣਾਓ ਪੁੱਤ? ਹਾਂ ਚਲੋ ਸੁਣਾਓ ਜੀ।
ਹਰੇ ਹਰੇ ਘਾਹ ਉੱਤੇ ਸੱਪ ਕੂਕਾਂ ਮਾਰਦਾ। ਹਰੇ ਹਰੇ ਘਾਹ ਉੱਤੇ ਸੱਪ ਕੂਕਾਂ ਮਾਰਦਾ। ਜੋ ਵੀ ਹੋਵੇ ਬਾਪੂ ਕੱਲਾ ਮੱਝਾਂ ਚਾਰਦਾ। ਜੋ ਵੀ ਹੋਵੇ ਬਾਪੂ ਕੱਲਾ ਮੱਝਾਂ ਚਾਰਦਾ।
ਹਾਂਜੀ, ਕੀ ਸੁਣਾਓਗੇ? ਲੋਕ ਗੀਤ ਸੁਣਾ ਦੇ ਕੋਈ, ਸੁਣਾ ਦੇ।
ਬਾਜਰੇ ਦਾ ਸਿੱਟਾ, ਬਾਜਰੇ ਦਾ ਸਿੱਟਾ ਵੇ ਅਸਾਂ ਤਲੀ ਤੇ ਮਰੋੜਿਆ, ਰੁੱਠੜਾ ਜਾਂਦਾ ਮਾਹੀਆ, ਰੁੱਠੜਾ ਜਾਂਦਾ ਮਾਹੀਆ ਵੇ ਅਸਾਂ ਗਲੀ ਵਿੱਚੋਂ ਮੋੜਿਆ, ਬਾਜਰੇ ਦਾ ਸਿੱਟਾ।
ਹਾਂਜੀ, ਬੋਲੀ ਕਾਹਤੇ ਸੁਣਾਓਗੇ? ਜਿਹੜੀ ਹੁਣ ਤੱਕ ਕਿਸੇ ਨੇ ਨਹੀਂ ਸੁਣਾਈ, ਉਹ ਬੋਲੀ ਸੁਣਾ ਦੇ।
ਨੱਚ ਗਈ ਨੱਚ ਨੱਚ ਗਈ ਨੱਚ ਗਈ ਨੱਚ ਗਈ
ਹਾਂ ਬਈ, ਕਾਹਤੇ ਸੁਣਾਏਗਾ ਪੁੱਤ? ਹੈਂ, ਕੈਂਠੇ ਤੇ ਸੁਣਾ ਦੇ ਕੋਈ, ਕਾਲੇ ਸੂਟ ਤੇ, ਕਾਲੇ ਸੂਟ ਤੇ ਸੁਣਾ ਦੇ।
ਨਾ ਉਦੋਂ ਤਾਂ ਨਹੀਂ।
ਤੋਂ ਦੀ ਚਾਚਾ ਨਿਕਲੇ ਤੇ ਟਿੱਚਦੀ ਮੇਰੇ ਮਾਪਿਆਂ ਦੀ ਬੋਲੀ।
ਉਹਨੂੰ ਇੱਧਰ ਕੱਢ ਦੋ, ਗੱਲ ਲੈ ਲਓ।
ਚਲ ਹਾਂਜੀ, ਭੈਣਾਂ ਤੇ ਬੋਲੀ ਸੁਣਾ ਦਿਓ ਕੋਈ। ਭੈਣਾਂ ਭੈਣਾਂ ਆਈਓ ਇਕੱਠੀਆਂ ਹੋ ਕੇ ਹੁਣ ਤੁਸੀਂ, ਭੈਣਾਂ ਭਾਬੀਆਂ ਤੇ ਨਣਦ ਭਰਜਾਈ ਤੇ ਕੋਈ। ਪੇਕੇ ਦੋਵੇਂ ਭੈਣਾਂ ਨੱਚੀ ਐ, ਸਹੁਰੇ ਨੱਚੀ ਐ ਦਰਾਣੀ ਜਠਾਣੀ, ਆਉਂਦੀ ਨੀ ਕਿਤੇ? ਮਧਾਣੀ ਆ ਮਧਾਣੀ ਆ ਮਧਾਣੀ ਆ, ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀ ਜਠਾਣੀ। ਚਲੋ ਸ਼ੁਰੂ ਕਰੋ।
ਜਿਹੜੀ ਤੁਸੀਂ ਪਾਉਣੀ ਸੀ ਪਹਿਲਾਂ ਉਹੀ ਪਾ ਦਿਓ।
ਭੈਣ।
ਫਿਰ ਰੁਕ ਜਾਓ, ਰੁਕ ਜਾਓ, ਦੁਬਾਰਾ ਸੁਣਾ ਦਿਓ।
ਇਹ ਕੁੜੀ ਸੋਹਣੀ ਕਿੰਨੀ ਲੱਗਦੀ ਪਈ।
ਹਾਂਜੀ।
ਦੀ ਨਦੀ ਦੇ ਵਿੱਚ ਅੰਬਾਂ ਦਾ, ਪੱਗ ਦੀ ਨਦੀ ਦੇ ਵਿੱਚ ਅੰਬਾਂ ਦੀਆਂ ਪਾਲੀਆਂ, ਜਿਉਂਦੇ ਰਹਿਣ ਮਾਪੇ ਦੀਆਂ ਪੁੱਤਾਂ ਵਾਂਗੂ ਪਾਲੀਆਂ। ਮੈਂ ਨੱਚਾਂ ਸੂਰਜ ਵੀ ਮੱਥਾ ਟੇਕਦਾ, ਲੁਧਿਆਣੇ ਮੈਂ ਨੱਚਾਂ ਸੂਰਜ ਵੀ ਮੱਥਾ ਟੇਕਦਾ, ਲੁਧਿਆਣੇ ਜੱਟੀ ਨੱਚੇ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ, ਲੁਧਿਆਣੇ ਜੱਟੀ ਨੱਚੇ। ਕਦੇ ਆਇਆ ਕਰ, ਕਦੇ ਜਾਇਆ ਕਰ, ਪਤੇ
ਨਹੀਂ
ਜਿਹੇ ਨੂੰ ਵੇ ਮੈਂ ਟਿਕਣਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿਕਣਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੈਂ ਮੁੰਡਿਆ ਵੇ ਤੈਨੂੰ ਭਾਵੇਂ
ਓਏ ਹਾਏ ਓਏ ਜਗਦਾ
ਤੈਨੂੰ ਦੇ ਦੀ ਮੰਡੀ।
ਜਲੇਖ।
ਫੇਰ ਤਾਂ।